ਹਾਂਜੀ, ਕਿੱਦਾਂ ਵੀ ਸੱਜਣੋ, ਸਤਿ ਸ੍ਰੀ ਅਕਾਲ ਸਾਰੇ ਵੀਰ ਭੈਣ ਭਰਾਵਾਂ ਨੂੰ। ਲਓ ਵੀ ਅੱਜ ਆਪਾਂ ਮਾਰੀ ਸੀਗੀ ਸ਼ੇਰਪੁਰ ਚੌਂਕ ਤੋਂ ਪਲਟੀ, ਸਵਾਰੀ ਆਈ ਸੀਗੀ ਪਿੱਛੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤੇ ਉਹ ਘੁੰਮ ਫਿਰ ਕੇ ਆਏ ਸੀਗੇ। ਆਪਾਂ ਉਹਨਾਂ ਨੂੰ ਕਰਨਾ ਸੀਗਾ ਦਿੱਲੀ ਡਰੋਪ। ਸ਼ੇਰਪੁਰ ਚੌਂਕ ਤੋਂ ਆਪਾਂ ਮਾਰੀ ਪਲਟੀ ਤੇ ਆਪਾਂ ਪਹੁੰਚ ਗਏ ਪੈਟਰੋਲ ਪੰਪ ਤੇ, ਜਾ ਕੇ ਟੈਂਕੀਆਂ ਟੂੰਕੀਆਂ ਕਰਾਈਆਂ ਫੁੱਲ। ਉਹਨੂੰ ਕਿਹਾ ਜਮਾਂ ਸਿਰੇ ਤੱਕ ਫੁੱਲ ਕਰ ਦੇ। ਉਹ ਕਹਿੰਦੇ ਨਹੀਂ ਵੀਰੇ ਗਰਮੀ ਆ, ਥੋੜ੍ਹਾ ਘੱਟ। ਮੈਂ ਕਿਹਾ ਘੱਟ ਘੁੱਟ ਵਾਲਾ ਕੰਮ ਨਹੀਂ ਹੁੰਦਾ ਸਾਡੇ ਕੋਲੇ, ਟੈਂਕੀ ਜਮਾਂ ਜਿੰਨਾ ਟਾਈਮ ਸਿਰੇ ਤੱਕ ਨਾ ਨਾ ਆਵੇ ਸਵਾਦ ਨਹੀਂ ਆਉਂਦਾ ਮਿੱਤਰੋ। ਲਓ ਜੀ, ਟੈਂਕੀ ਟੂੰਕੀ ਕਰਕੇ ਫੁੱਲ ਆਪਾਂ, ਮੈਂ ਕਿਹਾ ਆਪ ਜਮਾਂ ਟਰਾਈ ਕਰਕੇ ਟੈਂਕੀ ਕਰਤੀ ਬੰਦ। ਤੇ ਟੈਂਕੀ ਕਰਕੇ ਬੰਦ, ਨਾਲ ਮੁੰਡਾ ਇਨੋਵਾ ਵਾਲਾ ਸੀਗਾ, ਲਵੀ ਸੀਗਾ ਭਰਾ ਆਪਣਾ, ਤੇ ਦੋਨੇ ਗੱਡੀਆਂ ਇਕੱਠੀਆਂ ਸੀ। ਕਹਿੰਦਾ ਬਾਈ ਹਵਾ ਹਵਾ ਚੈੱਕ ਕਰਾ ਲਈਏ। ਮੈਂ ਕਿਹਾ ਕਰਾਓ ਵੀਰ ਜੀ, ਇਹ ਤਾਂ ਕੰਮ ਸਭ ਤੋਂ ਪਹਿਲਾਂ ਵਾ। ਦੋਨਾਂ ਨੇ ਫਿਰ ਹਵਾ ਹਵਾ ਕਰਾ ਕੇ ਚੈੱਕ ਪਾਤੀਆਂ ਰੋਡ ਤੇ। ਰੋਡ ਤੇ ਪਾ ਕੇ ਫਿਰ ਤੁਹਾਨੂੰ ਪਤਾ ਹੀ ਆ ਵੀਰੇ, ਜਿਹੜਾ ਕਿਸਾਨੀ ਅੰਦੋਲਨ ਚੱਲਦਾ ਵਾ, ਉੱਥੇ ਫਿਰ ਆਪਾਂ ਨੂੰ ਹਰ ਰੋਜ਼ ਹੀ ਇਹ ਪ੍ਰੋਬਲਮ ਆਉਂਦੀ ਆ। ਤੇ ਆਪਾਂ ਤਾਂ ਹਰ ਰੋਜ਼ ਹੀ ਬੇਨਤੀ ਕਰਦੇ ਆ ਉਹਨਾਂ ਨੂੰ ਵੀ ਭਰਾਵੋ ਉੱਠ ਖੜੋ ਯਾਰ, ਉੱਠ ਖੜੋ ਵੀਰੋ, ਕਿਉਂਕਿ ਸਾਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਕਿੱਦਾਂ ਦਾ ਉਹ ਰਸਤਾ ਵਾ, ਯਾਨੀ ਕਿ ਅਸੀਂ ਜਾਂਦੇ ਹਾਂ, ਸਾਨੂੰ ਪਤਾ। ਨੋਰਮਲ ਉਸ ਰਸਤੇ ਵਿੱਚ ਦੀ ਬੰਦਾ ਕਵੇ ਨਾ ਵੀ ਗੱਡੀ ਲੈ ਕੇ ਜਾ ਵੜੋ ਵੀਰ ਜੀ, ਕਦੇ ਨਾ ਜਾਈਏ। ਇੰਨਾ ਕੁ ਗੰਦਾ ਰਸਤਾ ਕਿ ਇੱਕ ਤਾਂ ਹੁੰਦਾ ਚਲੋ ਕੱਚਾ, ਕੱਚਾ ਵੀ ਹੋਵੇ ਚੱਲ ਰਸ ਰਸਤਾ ਸਾਫ਼ ਤਾਂ ਹੋਵੇ, ਪਰ ਕੱਚੇ ਦੇ ਵਿੱਚ ਵੀ ਵੀਰੋ ਐਡੇ ਐਡੇ ਖੱਡੇ ਆ ਕਿ ਗੱਡੀਆਂ ਯਾਨੀ ਕਿ ਰੋਜ਼ ਗੱਡੀਆਂ ਭੰਨਦੇ ਆ ਵੀਰੇ। ਇਸ ਕਰਕੇ ਸਰਕਾਰ ਨੂੰ ਵੀ ਬੇਨਤੀ ਆ ਤੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਆ ਕਿ ਪਲੀਜ਼ ਵੀਰੇ, ਰਿਕੁਐਸਟ ਵਾਲੀ ਗੱਲ ਹੀ ਆ, ਇਸ ਚੀਜ਼ ਦਾ ਕੋਈ ਨਾ ਕੋਈ ਤੁਸੀਂ ਹੱਲ ਲੱਭੋ, ਕਿਉਂਕਿ ਸਾਨੂੰ ਟੈਕਸੀ ਵਾਲਿਆਂ ਨੂੰ ਜਾਂ ਜਿਹੜੇ ਦਿੱਲੀ ਨੂੰ ਚੱਲਦੇ ਆ, ਸਾਨੂੰ ਰੋਜ਼ ਬਹੁਤ ਜ਼ਿਆਦਾ ਵੀਰੇ ਪ੍ਰੋਬਲਮ ਆਉਂਦੀ ਆ। ਅਸੀਂ ਰੋਜ਼ ਗੱਡੀਆਂ ਭੰਨਦੇ ਆ ਤੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੀਰੇ ਜਲਦੀ ਤੋਂ ਜਲਦੀ ਇਸ ਚੀਜ਼ ਦਾ ਕੋਈ ਨਾ ਕੋਈ ਹੱਲ ਲੱਭੋ। ਅਸੀਂ ਤਾਂ ਬੇਨਤੀ ਵੀ ਕਰ ਸਕਦੇ ਆ। ਸੋ ਆਵਾਜ਼ ਆਪਣੀ ਅੱਜ ਤਾਂ ਥੋੜ੍ਹੀ ਜਿਹੀ ਖਰਾਬ ਆ, ਗਲਾ ਗਲਾ ਖਰਾਬ ਆ, ਦੋ ਦਿਨ ਹੋ ਗਏ ਆ ਤੇ ਦਵਾਈ ਦਵੂਈ ਖਾਧੀ ਆ, ਮੈਡੀਸਨ ਵਗੈਰਾ ਖਾਧੀ ਆ, ਪਰ ਗਲਾ ਲੋਟ ਨਹੀਂ ਹੋ ਰਿਹਾ, ਕਿਉਂਕਿ ਠੰਡੇ ਪਾਣੀ ਬਿਨਾਂ ਸਰਦਾ ਨਹੀਂ ਗਾ। ਠੰਡਾ ਪਾਣੀ ਪੀਤਾ ਜਾਂਦਾ ਤਾਂ ਡਾਕਟਰ ਕਹਿੰਦਾ ਠੰਡਾ ਪਾਣੀ ਪੀਣਾ ਨਹੀਂ ਗਾ। ਮੈਥੋਂ ਸਾਲਾ ਰਿਹਾ ਨਹੀਂ ਜਾਂਦਾ ਠੰਡੇ ਪਾਣੀ ਬਿਨਾਂ, ਤੇ ਉਹਦੇ ਕਰਕੇ ਥੋੜ੍ਹੀ ਜਿਹੀ ਮਾਫੀ ਦਿਓ, ਕਿਉਂਕਿ ਗਲੇ ਦੇ ਵਿੱਚ ਪ੍ਰੋਬਲਮ ਆ। ਤੇ ਸੋ ਗੱਲ ਆਪਾਂ ਕਰ ਰਹੇ ਸੀਗੇ ਕੱਚੇ ਰਾਹਾਂ ਦੀ, ਤੇ ਇੰਨੇ ਜ਼ਿਆਦਾ ਗੰਦਾ ਰਸਤਾ ਵਾ ਵਿੱਚ। ਚਲੋ ਕੋਈ ਗੱਲ ਨਹੀਂ ਵੀਰੋ, ਚਲੋ ਜੀ ਫਿਰ ਆਪਾਂ ਰਸਤਾ ਉਹ ਪਾਰ ਕਰਕੇ ਆਪਾਂ ਚੜ੍ਹ ਗਏ ਮੇਨ ਰੋਡ ਤੇ। ਨਾਲ ਬਾਈ ਸੀਗਾ, ਬਾਈ ਕਹਿੰਦਾ ਮੇਰੀ ਗੱਡੀ ਦੀਆਂ ਵੀਰੇ ਵੀਡੀਓ ਵੀਡੀਓਗ੍ਰਾਫੀ ਕਰਦੇ ਥੋੜ੍ਹੀ ਬਹੁਤੀ। ਮੈਂ ਕਿਹਾ ਵੀਰ ਜੀ ਚੱਕਰ ਹੀ ਕੋਈ ਨਹੀਂ। ਉਹਨੇ ਆਪਣੀ ਗੱਡੀ ਦੀਆਂ ਵੀਡੀਓ ਬਣਾ ਕੇ ਦਿੱਤੀਆਂ। ਆਪਾਂ ਇਹ ਮੁੰਡਾ ਲਵੀ ਸੀਗਾ ਇਨੋਵਾ ਪ੍ਰਾਈਵੇਟ, ਤੇ ਚਾਰ ਧਾਮ ਦਾ ਟੂਰ ਵੀ ਲਾ ਕੇ ਆਇਆ ਤੇ ਇਹਨੇ ਜਾ ਕੇ ਫਿਰ ਟੂਰ ਚੱਕਣਾ ਸੀਗਾ। ਤੇ ਮਿੱਤਰ ਹੀ ਆ ਆਪਣਾ ਮੁੰਡਾ ਲੁਧਿਆਣੇ ਤੋਂ, ਜਮਾਲਪੁਰ ਤੋਂ।
ਪ੍ਰਾਈਵੇਟ ਇਨੋਵਾ ਵਾ। ਤਾਂ ਬਹੁਤ ਵਧੀਆ ਇਨਸਾਨ ਸੀ ਵਿਚਾਰਾ, ਮੁੰਡਾ ਬਹੁਤ ਵਧੀਆ ਸੀਗਾ ਤੇ ਗੱਡੀ ਵੀ ਮੇਰੇ ਵਾਂਗੂ ਆਰਾਮ ਨਾਲ ਚਲਾਉਣ ਵਾਲਾ ਸੀਗਾ, ਕੋਈ ਕਾਹਲੀ ਕਰਨ ਵਾਲਾ ਨਹੀਂ ਸੀਗਾ। ਤੇ ਜਿੰਨੀ ਕੁ ਸਪੀਡ 'ਤੇ ਮੈਂ ਚਲਾਉਂਦਾ ਵਾਂ, ਮੇਰੇ ਨਾਲ ਉਸੇ ਸਪੀਡ 'ਤੇ ਚਲਾਉਣ ਵਾਲਾ ਸੀਗਾ। ਤੇ ਲਓ ਜੀ ਮਿੱਤਰੋ, ਫਿਰ ਆਪਾਂ ਨੂੰ ਲੱਗ ਗਈ ਭੁੱਖ ਤੇ ਆਪਾਂ ਮਾਰੀਆਂ ਬ੍ਰੇਕਾਂ ਆਪਣੇ ਫੇਵਰੇਟ ਢਾਬੇ ਗੋਲਡਨ ਹੱਟ 'ਤੇ। ਇਹ ਤਾਂ ਤੁਹਾਨੂੰ ਪਤਾ ਹੀ ਵੀ ਆਪਾਂ ਨੂੰ ਹੋਰ ਕੋਈ ਢਾਬਾ ਨਹੀਂ ਵਧੀਆ ਲੱਗਦਾ, ਆਪਾਂ ਨੂੰ ਤਾਂ ਆਪਣਾ ਗੋਲਡਨ ਹੱਟ ਹੀ ਵਧੀਆ ਲੱਗਦਾ ਵਾ। ਗੋਲਡਨ ਹੱਟ 'ਤੇ ਜਾ ਕੇ ਮਾਰੀਆਂ ਬ੍ਰੇਕਾਂ। ਬਾਈ ਮੈਨੂੰ ਕਹਿੰਦਾ, ਵੀਰੇ ਕਿੱਦਾਂ ਕਰਨਾ ਰੋਟੀ, ਕਿਉਂਕਿ ਇੱਕ ਸਾਡੇ ਕੋਲੇ ਖਿੱਚਵਾਂ ਟਾਈਮ ਸੀਗਾ। ਤੇ ਚਲੋ ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਮੈਂ ਕਿਹਾ ਮੈਂ ਤਾਂ ਰੋਟੀ ਖਾਣੀ ਨਹੀਂ, ਮੈਂ ਤਾਂ ਮਾੜਾ ਮੋਟਾ ਹਲਕਾ ਫੁਲਕਾ, ਆਹ ਆਪਣੀ ਫੇਵਰੇਟ ਡਿਸ਼ ਆ ਉੱਥੇ, ਇਹਨੂੰ ਰਾਜ ਕਚੌਰੀ ਕਹਿੰਦੇ ਆ। ਮੈਂ ਕਿਹਾ ਮੈਂ ਤਾਂ ਰਾਜ ਕਚੌਰੀ ਖਾਊਂਗਾ। ਤੇ ਉਹ ਬਾਈ ਕਹਿੰਦਾ ਮੈਨੂੰ ਭੁੱਖ ਲੱਗੀ ਆ, ਮੈਂ ਰੋਟੀ ਖਾਣੀ ਆ। ਮੈਂ ਕੋਈ ਚੱਕਰ ਨਹੀਂ ਵੀਰੇ, ਤੂੰ ਰੋਟੀ ਖਾ ਲਾ। ਆਪਾਂ ਸੁੱਟਿਆ ਲੱਸੀ ਦਾ ਗਲਾਸ। ਆਹ ਜਿਹੜੀ ਲੱਸੀ ਆ ਨਾ, ਇਹਨਾਂ ਨੇ ਗਲ ਖਰਾਬ ਕੀਤੇ ਹੋਏ ਆ, ਪਰ ਕੀ ਕਰੀਏ ਬਾਈ ਯਾਰ, ਹੁਣ ਢਾਬਿਆਂ 'ਤੇ ਖਾਣਾ ਪੀਣਾ ਪੈਂਦਾ ਹੀ ਆ। ਤੇ ਜਦੋਂ ਮੈਂ ਬਾਹਰ ਆ ਕੇ ਦੇਖਿਆ ਤਾਂ ਮੈਂ ਕਸਟਮਰ ਲੱਭਾ, ਕਸਟਮਰ ਪਤੰਦਰ ਸਾਰੇ ਰੋਟੀ ਖਾਣ ਲੱਗੇ ਹੋਏ।
ਰੋਟੀ ਤਾਂ ਇੱਕ ਨੰਬਰ ਹੁੰਦੀ ਹੈ ਇਹਨਾਂ ਦੀ। खाना कैसा है? खाना एक नंबर है।
ਖਾਣਾ ਖਾ ਕੇ ਫਿਰ ਆਪਾਂ ਸਿੱਧੇ ਹੀ ਪਹੁੰਚ ਗਏ ਦਿੱਲੀ, ਕਿਉਂਕਿ ਉਹਨਾਂ ਕੋਲ ਟਾਈਮ ਬਹੁਤ ਖਿੱਚਵਾਂ ਸੀਗਾ। ਉਹਨਾਂ ਦੀ ਟ੍ਰੇਨ ਸੀਗੀ ਨੌਂ ਵਜੇ, ਤਾਂ ਰਾਈਟ ਢਾਈ ਵਜੇ ਆਪਾਂ ਤੁਰੇ ਸੀਗੇ ਸ਼ੇਰਪੁਰ ਚੌਕ ਤੋਂ। ਰਾਈਟ ਨੌਂ ਵਜੇ ਉਹਨਾਂ ਨੂੰ ਫਿਰ ਆਪਾਂ ਰੇਲਵੇ ਸਟੇਸ਼ਨ ਦਿੱਲੀ ਡਰੋਪ ਕਰਤਾ। ਤਾਂ ਬੜੇ ਖੁਸ਼ ਹੋਏ ਸੀ ਤਾਂ ਬੰਦੇ ਕਰਨਾਟਕਾ ਦੇ, ਤੇ ਬੜੇ ਪਿਆਰ ਨਾਲ ਮਿਲੇ ਤੇ ਕਹਿੰਦੇ ਵੀਰ ਜੀ ਗੱਡੀ ਬਹੁਤ ਵਧੀਆ ਚਲਾਉਂਦੇ ਹੋ ਤੇ ਤੁਹਾਡਾ ਧੰਨਵਾਦ ਵੀ ਤੁਸੀਂ ਸਾਨੂੰ ਟਾਈਮ 'ਤੇ ਪਹੁੰਚਾ ਤਾ। ਨੌਂ ਵੱਜ ਕੇ ਦਸ ਮਿੰਟ 'ਤੇ ਵੀਰੋ ਉਹਨਾਂ ਦੀ ਟ੍ਰੇਨ ਸੀਗੀ ਤੇ ਆਪਾਂ ਅੱਠ ਪਚਵੰਜਾ 'ਤੇ ਉਹਨਾਂ ਨੂੰ ਰੇਲਵੇ ਸਟੇਸ਼ਨ ਉਤਾਰਤਾ ਤੇ ਉਹਨਾਂ ਨੇ ਵਧੀਆ ਧੰਨਵਾਦ ਕੀਤਾ ਆਪਣਾ। ਲਓ ਜੀ, ਫੇਰ ਆਪਾਂ ਜਾ ਵੜੇ ਗੁਰਦੁਆਰਾ ਮੋਤੀ ਬਾਗ ਸਾਹਿਬ। ਮੋਤੀ ਬਾਗ ਗਏ ਤਾਂ ਆਪਣੀ ਪੁਰਾਣੀ ਰਾਣੀ ਸੁੰਦਰਾ ਅਠੱਤੀ ਬਵੰਜਾ, ਉੱਥੇ ਆਪਣਾ ਮੁੰਡਾ ਜਿਹੜਾ ਡਰਾਈਵਰ ਆ ਵਿਨੇ ਮਿਲਿਆ। ਉਹ ਕਹਿੰਦਾ ਭਾਜੀ ਪਿਕਅਪ ਹੀ ਨਹੀਂ ਹੋਈ। ਮੈਂ ਕਿਹਾ ਟੈਨਸ਼ਨ ਨਾ ਲੈ, ਜਦੋਂ ਗਿੱਲ ਸਾਹਿਬ ਆ ਗਏ ਆ ਪਿਕਅਪ ਤਾਂ ਹੋਈ ਸਮਝ। ਉਹਨੂੰ ਆਪਾਂ ਨਾਲ ਦੀ ਨਾਲ ਜਾ ਕੇ ਪਿਕਅਪ ਲੱਭ ਕੇ ਮੈਂ ਕਿਹਾ ਮਿੱਤਰਾ ਚੱਲ ਤੂੰ ਤਾਂ ਤੂੰ, ਮੈਂ ਕਿਹਾ ਉਹਦੀ ਸਵਾਰੀ ਸੀਗੀ ਆਪਣੇ ਕਨਾਟ ਪਲੇਸ ਖੜ੍ਹੀ। ਮੈਂ ਕਿਹਾ ਮਿੱਤਰਾ ਫੁਰਤੀ ਮਾਰ, ਗੱਡੀ ਨੂੰ ਕਰ ਸਟਾਰਟ ਤੇ ਉੱਡ ਜਾ ਕਨਾਟ ਪਲੇਸ ਨੂੰ। ਉਹਨੂੰ ਕਨਾਟ ਪਲੇਸ ਤੋਰ ਕੇ ਫਿਰ ਆਪਾਂ ਸਾਰੇ ਦਿਨ ਦਾ ਕੁਛ ਖਾਧਾ ਨਹੀਂ ਸੀਗਾ। ਮੈਂ ਕਿਹਾ ਗੁਰੂ ਘਰ ਚੱਲ ਕੇ ਲੰਗਰ ਛਕੀਏ, ਤਾਂ ਸਿੰਪਲ ਦਾਲ ਰੋਟੀ ਪ੍ਰਸ਼ਾਦਾ ਛਕਿਆ, ਮਨ ਨੂੰ ਬੜਾ ਆਨੰਦ ਆਇਆ। ਪਰਮਾਤਮਾ ਸਭ ਨੂੰ ਦੇਵੇ ਰੋਟੀ, ਹੈ ਨਾ, ਇਹ ਰੋਟੀ ਦੀ ਖਾਤਰ ਤੁਰੇ ਫਿਰਦੇ ਆ। ਤੇ ਚਲੋ ਉਸ ਦਿਨ ਆਪਾਂ ਰੈਸਟ ਕਰਕੇ ਦੂਜੇ ਦਿਨ ਸ਼ਾਮ ਨੂੰ ਫਿਰ ਆਪਣੀ ਸੀਗੀ ਵਾਪਸੀ। ਤੇ ਵਾਪਸੀ ਸੀਗੀ ਤਾਂ ਦਿੱਲੀ ਦੇ ਵਿੱਚ ਇਲੈਕਸ਼ਨ ਹੋਏ ਸੀਗੇ ਪੱਚੀ ਤਰੀਕ ਨੂੰ, ਤੇ ਇਲੈਕਸ਼ਨ ਕਾਰਨ ਹੋਣ ਕਾਰਨ ਦਿੱਲੀ ਦੇ ਵਿੱਚ ਸਾਲਾ ਟ੍ਰੈਫਿਕ ਹੀ ਨਹੀਂ ਮਿਲਿਆ ਕਿਸੇ ਪਾਸੇ ਭੋਰਾ ਵੀ, ਸਾਰੀ ਦਿੱਲੀ ਖਾਲੀ। ਆਹ ਦੇਖੋ ਵੀਡੀਓ ਦੇ ਵਿੱਚ ਵੀ ਕਿਸੇ ਪਾਸੇ ਕੋਈ ਗੱਡੀ ਨਹੀਂ, ਬਿਲਕੁਲ ਜਮਾਂ ਖਾਲੀ। ਇਹੋ ਜਿਹਾ ਮਾਹੌਲ ਪਤਾ ਹੀ ਨਹੀਂ ਕਿੰਨੇ ਕੁ ਸਾਲਾਂ ਬਾਅਦ ਦੇਖਿਆ ਵਾ ਇੱਦਾਂ ਦਾ, ਵੀ ਇੰਨੀ ਦਿੱਲੀ ਖਾਲੀ ਵੀ ਹੁੰਦੀ ਆ ਕਦੇ। ਇੱਥੇ ਤਾਂ ਇੱਕ ਮਿੰਟ ਵੀ ਗੱਡੀ ਦੇ ਗੱਡੀ ਨਾਲ ਲੱਗੀ ਹੁੰਦੀ ਆ ਤਾਂ ਭੋਰਾ ਵੀ ਰਸਤਾ ਨਹੀਂ ਮਿਲਦਾ ਗਾ। ਤਾਂ ਅੱਜ ਇਲੈਕਸ਼ਨ ਹੋਣ ਦੇ ਕਾਰਨ ਦਿੱਲੀ ਦੇ ਵਿੱਚ ਟ੍ਰੈਫਿਕ ਬਿਲਕੁਲ ਹੀ ਹੈ ਨਹੀਂ ਸੀਗਾ। ਤਾਂ ਆਪਾਂ ਨੂੰ ਸਵਾਰੀ ਨੇ ਟਾਈਮ ਦਿੱਤਾ ਚਾਰ ਕੁ ਵਜੇ ਦਾ। ਮੈਂ ਕਿਹਾ ਠੀਕ ਆ ਵੀਰ ਜੀ। ਆਪਾਂ ਸਾਢੇ ਕੁ ਤਿੰਨ ਵਜੇ ਗੁਰਦੁਆਰਾ ਮੋਤੀ ਬਾਗ ਤੋਂ ਸੈਲਫ ਮਾਰੀ, ਆਪਾਂ ਪਹੁੰਚ ਗਏ ਕਸਟਮਰ ਦੇ ਘਰੇ। ਘਰੇ ਜਾ ਕੇ ਆਪਾਂ ਉਹਨਾਂ ਨੂੰ ਫੋਨ ਕਰਤਾ ਵੀ ਵੀਰ ਜੀ, ਅਸੀਂ ਤੁਹਾਡੇ ਘਰ ਦੇ ਬਾਹਰ ਆ ਚੁੱਕੇ ਆ। ਉਹ ਕਹਿੰਦੇ ਵੀਰ ਜੀ, ਬਸ ਦਸ ਤੋਂ ਪੰਦਰਾਂ ਮਿੰਟ ਵੇਟ ਕਰੋ, ਅਸੀਂ ਆ ਗਏ ਤੇ ਆਪਾਂ ਚੱਲਦੇ ਹਾਂ। ਮੈਂ ਕਿਹਾ ਠੀਕ ਆ ਵੀਰ ਜੀ, ਆ ਜਾਓ। ਉਹ ਆ ਗਏ, ਉਹਨਾਂ ਨੂੰ ਬਿਠਾਇਆ ਤਾਂ ਉਹ ਦੁਬਾਰਾ ਫੇਰ ਉਹੀ ਗੱਲਾਂ ਕਰਨ ਲੱਗ ਗਏ। ਕਹਿੰਦੇ ਜੀ ਰਾਣਾ ਜੀ, ਅੱਜ ਦੇਖ ਲਓ ਦਿੱਲੀ ਜਮਾਂ ਖਾਲੀ ਪਈ ਆ, ਬਿਲਕੁਲ ਵੀ ਟ੍ਰੈਫਿਕ ਹੈ ਨਹੀਂ ਗਾ ਕਿਸੇ ਪਾਸੇ। ਤੇ ਉਹ ਵੀ ਵੀਰ ਜੀ ਇਹੀ ਗੱਲ ਦੱਸਦੇ ਸੀਗੇ ਵੀ ਅੱਜ ਇਲੈਕਸ਼ਨ ਆ ਦਿੱਲੀ ਦੇ ਵਿੱਚ, ਤੇ ਇੱਕ ਸ਼ਾਮਾਂ ਦਾ ਟਾਈਮ ਸੀ, ਇਲੈਕਸ਼ਨ ਤਾਂ ਵੈਸੇ ਖਤਮ ਵੀ ਹੋ ਚੁੱਕੀ ਸੀ, ਪੰਜ ਕੁ ਵਜੇ ਅਸੀਂ ਚੱਲੇ ਸੀਗੇ। ਤੇ ਉਹ ਵੀ ਇਹੀ ਗੱਲਾਂ ਕਰਦੇ ਸੀਗੇ ਵੀ ਅੱਜ ਦਿੱਲੀ ਦੇ ਵਿੱਚ ਟ੍ਰੈਫਿਕ ਬਿਲਕੁਲ ਹੀ ਹੈ ਨਹੀਂ। ਚਲੋ ਸੋ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹੋਏ ਆਪਾਂ ਦਿੱਲੀ ਨੂੰ ਪਾਰ ਕਰ ਰਹੇ ਆ। ਤਾਂ ਦਿੱਲੀ ਨੂੰ ਪਾਰ ਕਰਦੇ ਹੋਏ ਫਿਰ ਦੇਖਿਆ ਦੁਬਾਰਾ ਤੇ ਆਪਾਂ ਪਹੁੰਚ ਗਏ ਵੀਰੋ ਜੀ ਆਪਣਾ ਇੱਕੋ ਇੱਕ ਢਾਬਾ ਵਾ, ਗੋਲਡਨ ਹੱਟ, ਕਿਉਂਕਿ ਸੁਬਾਹ ਦਾ ਕੁਛ ਨਹੀਂ ਖਾਧਾ ਸੀ, ਰੋਟੀ ਦੀ ਲੱਗੀ ਸੀ ਭੁੱਖ। ਤੇ ਇਹ ਗੋਲਡਨ ਹੱਟ ਵਾਲੇ ਆਪਣੇ ਭਰਾ ਵਾ ਜਿਹੜੇ ਬਹੁਤ ਰਿਸਪੈਕਟ ਕਰਦੇ ਆ ਡਰਾਈਵਰ ਵੀਰਾਂ ਦੀ। ਤੇ ਬਾਕੀ ਹੋਰ ਵੀ ਜਿੰਨੇ ਡਰਾਈਵਰ ਚੱਲਦੇ ਆ ਟੈਕਸੀ ਲਾਈਨ ਦੇ ਵਿੱਚ, ਸਾਰਿਆਂ ਨੂੰ ਪਤਾ ਵਾ ਕਿ ਇਹ ਬਹੁਤ ਸਹੂਲਤਾਂ ਦਿੰਦੇ ਆ। ਤੇ ਬਾਕੀ ਮਿੱਤਰੋ ਆਏ ਵੀ ਢਾਬਾ ਬਣਿਆ ਵੀ ਬਹੁਤ ਸੋਹਣਾ ਹੋਇਆ ਵਾ। ਇਹ ਆਪਣੇ ਰਾਮ ਸਿੰਘ ਰਾਣਾ ਜੀ ਦਾ ਢਾਬਾ ਵਾ, ਜਿਨ੍ਹਾਂ ਨੇ ਕਿਸਾਨੀ ਅੰਦੋਲਨ ਵੇਲੇ ਆਪਣੀ ਬਹੁਤ ਹੀ ਜ਼ਿਆਦਾ ਸਪੋਰਟ ਕੀਤੀ ਸੀਗੀ। ਤੋ ਸੋ ਆਪਣਾ ਵੀ ਫਰਜ਼ ਬਣਦਾ ਵਾ। ਆਹ ਟਰੈਕਟਰ ਆ ਜਿਹੜਾ ਆਪਣੇ ਪੰਜਾਬ ਵਾਲਿਆਂ ਨੇ ਰਾਣਾ ਜੀ ਨੂੰ ਸਨਮਾਨਿਤ ਕੀਤਾ ਸੀਗਾ। ਤੇ ਮੈਨੂੰ ਦੁਬਾਰਾ ਤੋਂ ਫੇਰ ਆਉਂਦਾ ਵੀ ਅੱਜ ਮੇਰਾ ਥੋੜ੍ਹਾ ਜਿਹਾ ਗਲਾ ਜ਼ਿਆਦਾ ਖਰਾਬ ਆ, ਪਰ ਮੈਂ ਫਿਰ ਵੀ ਮੈਂ ਕਿਹਾ ਨਹੀਂ ਯਾਰ, ਬਲੌਗ ਤਾਂ ਆਪਾਂ ਪਾਉਣਾ ਹੀ ਪਾਉਣਾ ਵਾ, ਆਪਣੇ ਭਰਾਵਾਂ ਨੂੰ ਦੱਸਣਾ ਹੀ ਦੱਸਣਾ ਵਾ। ਤੇ ਵੀ ਆਪਾਂ ਦਿੱਲੀ ਗਏ ਸੀਗੇ, ਬਸ ਇੱਕ ਦੋ ਦਿਨ ਦੀ ਵੀ ਵੇਟ ਆ। ਤੇ ਫਿਰ ਆਪਾਂ ਚਲੋ ਜੀ ਉੱਥੇ ਜਾ ਕੇ ਰੋਟੀ ਛਕੀ। ਰੋਟੀ ਦੇ ਵਿੱਚ ਤੁਹਾਨੂੰ ਪਤਾ ਆਪਾਂ ਨੂੰ ਮਲਾਈ ਕੋਫਤੇ ਦੀ ਗਰੇਵੀ, ਯੈਲੋ ਦਾਲ ਤੇ ਮਿੱਠੀ ਲੱਸੀ। ਮਿੱਠੀ ਲੱਸੀ ਛੱਡ ਨਹੀਂ ਹੁੰਦੀ ਗੀ, ਗਲੇ ਨੇ ਆਪਣੇ ਨੇ ਕੀ ਠੀਕ ਹੋਣਾ ਯਾਰੋ। ਤੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ ਗੋਲਡਨ ਹੱਟ ਦੇ ਵੀ। ਨਾਲ ਹਰੀ ਮਿਰਚ ਵੀ ਜ਼ਰੂਰੀ ਆ, ਇਹਦੇ ਨਾਲ ਕਹਿੰਦੇ ਨਿਗਾਹ ਤੇਜ਼ ਰਹਿੰਦੀ ਆ। ਤੇ ਆਪਾਂ ਫਿਰ ਉੱਥੇ ਰੋਟੀ ਪ੍ਰਸ਼ਾਦਾ ਛਕ ਕੇ ਉੱਥੋਂ ਪਾਤੇ ਚਾਲੇ। ਤਾਂ ਬਾਊ ਜੀ ਸੀਗੇ ਜਿਹੜੇ ਥੋੜ੍ਹੇ ਜਿਹੇ ਥੱਕੇ ਹੋਏ ਜ਼ਿਆਦਾ ਸੀਗੇ। ਸਵਾਰੀ ਮੇਰੇ ਨਾਲ ਸਿੰਗਲ ਸੀ, ਉਹ ਕਹਿੰਦੇ ਮੈਂ ਸੌਣਾ। ਮੈਂ ਕਿਹਾ ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਸੌਵੋ ਤੇ ਆਪਾਂ ਲਾ ਕੇ ਮਿਊਜ਼ਿਕ ਥੋੜ੍ਹਾ ਬਹੁਤਾ ਇੰਜੋਏ ਕਰਦੇ ਆ। ਤੇ ਇੰਜੋਏ ਕਰਦੇ ਉਹਨਾਂ ਨੇ ਹਿੰਦੀ ਗਾਣੇ ਲਾਏ ਹੋਏ ਸੀਗੇ, ਆਪਾਂ ਹਿੰਦੀ ਗਾਣਿਆਂ 'ਤੇ ਥੋੜ੍ਹਾ ਬਹੁਤਾ ਇੰਜੋਏ ਕਰਦੇ। ਤੇ ਰੋਡ ਵੀ, ਰੋਡ ਦਿਖਾ ਰਹੇ ਤੁਹਾਨੂੰ। ਤਕਰੀਬਨ ਸਾਢੇ ਕੁ ਪੰਜ ਛੇ ਵਜੇ ਚੱਲੇ ਸੀਗੇ ਮੁਰਥਲ ਤੋਂ। ਲਾਈਟਾਂ ਜਗਣ ਦਾ ਟਾਈਮ ਸਟਾਰਟ ਹੋਣ ਲੱਗਾ ਸੀਗਾ, ਬਸ ਸਮਝ ਲਓ ਵੀ ਲਾਈਟਾਂ ਲੱਗਣ ਹੀ ਵਾਲੀਆਂ ਸੀਗੀਆਂ। ਤੇ ਰੋਡ 'ਤੇ ਵੀ ਇੰਨਾ ਜ਼ਿਆਦਾ ਟਰੈਫਿਕ ਹੈ ਨਹੀਂ ਸੀਗਾ, ਨੋਰਮਲ ਟਰੈਫਿਕ ਹੀ ਸੀਗਾ। ਤੇ ਉਹਨੂੰ ਮੈਂ ਕਿਹਾ, ਵੀਰ ਜੀ ਕੋਈ ਗੱਲ ਨਹੀਂ, ਤੁਸੀਂ ਆਰਾਮ ਕਰੋ। ਆਪਣੀਆਂ ਦੋ ਗੱਡੀਆਂ ਸੀਗੀਆਂ, ਉਹ ਵੀ ਚੱਲ ਪਈ ਸੀ ਦੂਜੀ ਗੱਡੀ, ਤੇ ਮੈਂ ਮਗਰ ਸੀਗਾ। ਲਓ ਜੀ, ਆਪਾਂ ਫਿਰ ਪਹੁੰਚ ਗਏ ਲੁਧਿਆਣੇ ਉਹਨਾਂ ਨੂੰ ਡਰੋਪ ਕਰਕੇ ਰਜ਼ੰਟਾ ਹੋਟਲ ਦੇ ਵਿੱਚ। ਤੇ ਆਪਾਂ ਜਾ ਉਹਨਾਂ ਨੂੰ ਡਰੋਪ ਕਰਕੇ ਆਪਾਂ ਜਾ ਰਹੇ ਆ ਘਰ ਨੂੰ। ਬਾਏ ਬਾਏ ਕਰਦੇ, ਓਕੇ, ਗੁੱਡ ਨਾਈਟ ਵੀਰੋ। ਤੇ ਇੱਕ ਰਿਕੁਐਸਟ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਰਿਆਂ ਦਾ ਧੰਨਵਾਦ।